ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ ਛੱਤੀਵਾਂ ਸ਼ਲੋਕ ਹੈ। ਇਸ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਕਿਸੇ ਮੁਰਦਾ ਪ੍ਰਾਣੀ ਨੂੰ ਸੜਦਾ ਦੇਖ ਕੇ ਭਗਤ ਕਬੀਰ ਜੀ ਸਰੀਰ ਦੇ ਅੰਤਕਾਲ ਦਾ ਹਵਾਲਾ ਦੱਸਦੇ ਹੋਏ ਇਹ ਸ਼ਲੋਕ ਉਚਾਰਨ ਕਰਦੇ ਨੇ, ਕਿਉਂਕਿ ਭਗਤ ਕਬੀਰ ਜੀ ਦਾ ਇਹ ਸੁਭਾਅ ਸੀ, ਜਿਸ ਵੇਲੇ ਕੋਈ ਵੀ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਗਰ ਦੇ ਵਿੱਚੋਂ, ਤਾਂ ਬਾਬਾ ਕਬੀਰ ਜੀ ਉਸ ਨਾਲ ਅੰਤਮ ਸੰਸਕਾਰ ਦੇ ਵਾਸਤੇ ਮਸਾਣਾ ਤੱਕ ਜਾਇਆ ਕਰਦੇ ਸਨ। ਇੱਕ ਦਿਨ ਦੀ ਗੱਲ ਹੈ ਕਿ ਜਦੋਂ ਕਿਸੇ ਦਾ ਸੰਸਕਾਰ ਹੋ ਰਿਹਾ ਸੀ ਤਾਂ ਉੱਥੇ ਬਾਬਾ ਕਬੀਰ ਜੀ ਦਾ ਇੱਕ ਨਿਤਨੇਮੀ ਨਿਤਨੇਮ ਦਾ ਸੰਗੀ ਸੀ, ਜਿਹਨੇ ਬਾਬਾ ਕਬੀਰ ਜੀ ਦੇ ਇੱਕ ਇੱਕ ਬਚਨ ਨੂੰ ਸੁਣਿਆ ਤੇ ਕਮਾਇਆ, ਜਿਸ ਕਰਕੇ ਉਸ ਦੀ ਦਿਵ ਦ੍ਰਿਸ਼ਟੀ ਖੁੱਲ੍ਹ ਚੁੱਕੀ ਸੀ, ਗਿਆਨ ਹੋ ਚੁੱਕਾ ਸੀ। ਉਹ ਬਾਬਾ ਕਬੀਰ ਜੀ ਦੇ ਨਾਲ ਹੈ। ਉਸਨੇ ਦੇਖਿਆ ਕਿ ਜੋ ਵੀ ਜਿੰਨੇ ਵੀ ਪ੍ਰਾਣੀ ਮਸਾਣਾ ਵਿੱਚ ਆਏ ਨੇ, ਸਭ ਦੇ ਸਿਰਾਂ ਤੇ ਉਸ ਨੂੰ ਪਹਿਲਾਂ ਕਲਗੀਆਂ ਨਜ਼ਰ ਆਈਆਂ। ਤਾਂ ਜਦੋਂ ਉਹ ਮਸਾਣਾ ਤੋਂ ਵਾਪਸ ਮੁੜਨ ਲੱਗੇ ਨਾ, ਤਾਂ ਤਿਵੇਂ ਤਿਵੇਂ ਉਹਨਾਂ ਦੇ ਸਿਰਾਂ ਤੋਂ ਕਲਗੀਆਂ ਅਲੋਪ ਹੋਣ ਲੱਗੀਆਂ। ਉਹ ਹੈਰਾਨ ਹੋ ਗਿਆ। ਆਖਰ ਜਦੋਂ ਮਸਾਣਾ ਦੇ ਵਿੱਚੋਂ ਜਦੋਂ ਬਾਹਰ ਨਿਕਲੇ ਨਾ ਲੋਕ, ਤਾਂ ਸਾਰਿਆਂ ਦੇ ਸਿਰਾਂ ਤੋਂ ਕਲਗੀਆਂ ਅਲੋਪ ਹੋ ਗਈਆਂ, ਕੇਵਲ ਇੱਕ ਬਾਬਾ ਕਬੀਰ ਜੀ ਦੇ ਸਿਰ ਤੇ ਕਲਗੀ ਉਸੇ ਤਰ੍ਹਾਂ ਲੱਗੀ ਹੋਈ ਸੀ, ਪ੍ਰਤੀਤ ਹੋ ਰਹੀ ਸੀ। ਤਦ ਉਸ ਪ੍ਰੇਮੀ ਨੇ ਹੈਰਾਨ ਹੋ ਹੋ ਕੇ, ਉਸਦੀ ਹੈਰਾਨਗੀ ਦੀ ਹੱਦ ਨਾ ਰਹੀ, ਤਾਂ ਉਸਨੇ ਹੈਰਾਨ ਹੋ ਕੇ ਬਾਬਾ ਕਬੀਰ ਜੀ ਨੂੰ ਪੁੱਛਿਆ ਕਿ ਮਹਾਰਾਜ, ਆਹ ਕੀ ਕੌਤਕ ਹੈ? ਮੈਨੂੰ ਇਸ ਪ੍ਰਾਣੀ ਦੇ ਸੰਸਕਾਰ ਦੇ ਸਮੇਂ ਸਾਰਿਆਂ ਦੇ ਸਿਰਾਂ ਤੇ ਕਲਗੀਆਂ ਪ੍ਰਤੀਤ ਹੋਈਆਂ, ਪਰ ਸੰਸਕਾਰ ਤੋਂ ਵਾਪਸ ਮੁੜਨ ਲੱਗਿਆਂ ਸਭ ਦੇ ਸਿਰਾਂ ਤੋਂ ਕਲਗੀਆਂ ਮਿਟ ਗਈਆਂ, ਕੇਵਲ ਆਪ ਜੀ ਦੇ ਸੀਸ ਤੇ ਕਲਗੀ ਲੱਗੀ ਹੋਈ ਪ੍ਰਤੀਤ ਹੋ ਰਹੀ ਹੈ। ਤਦ ਬਾਬਾ ਕਬੀਰ ਜੀ ਨੇ ਕਿਹਾ ਕਿ ਭਾਈ, ਭਗਤੀ ਦੇ ਮਾਰਗ ਤੇ ਚੱਲਦਿਆਂ ਚੱਲਦਿਆਂ ਨਾਮ ਦੀ ਮਹਿਮਾ ਕਰਕੇ ਤੇਰੀ ਅਵਸਥਾ ਉੱਚੀ ਹੋਣ ਕਰਕੇ ਪਰਮਾਤਮਾ ਨੇ ਤੈਨੂੰ ਇਹ ਕੌਤਕ ਦਿਖਾਇਆ ਹੈ।
ਇਹ ਕਲਗੀਆਂ ਬੈਰਾਗ ਅਤੇ ਉਪਰਾਮਤਾ ਦੀਆਂ ਸਨ। ਸੰਸਕਾਰ ਦੇ ਸਮੇਂ ਸਭ ਦੇ ਮਨਾਂ ਵਿੱਚ ਬੈਰਾਗ ਹੁੰਦਾ ਹੈ ਤੇ ਸਾਰੇ ਮਸਾਣਾ ਵਿੱਚ ਇਹੋ ਸੋਚਦੇ ਨੇ ਕਿ ਜੀ ਆਖਰ ਸਭ ਨੇ ਇੱਥੇ ਆਉਣਾ, ਆਖਰ ਇਹੀ ਸਭ ਦੀ ਮੰਜ਼ਿਲ ਹੈ, ਸਭ ਨੇ ਚਲੇ ਜਾਣਾ, ਕਿਸੇ ਨੇ ਦੁਨੀਆ ਤੇ ਨਹੀਂ ਰਹਿਣਾ। ਇਦਾਂ ਸਾਰੇ ਗੱਲਾਂ ਕਰਦੇ ਨੇ। ਉਹ ਪ੍ਰੇਮੀ ਸਿੱਖ ਕਹਿੰਦਾ, ਹਾਂ ਮਹਾਰਾਜ, ਬਿਲਕੁਲ ਇਦਾਂ ਹੀ ਹੁੰਦਾ ਹੈ। ਤਾਂ ਬਾਬਾ ਕਬੀਰ ਜੀ ਕਹਿਣ ਲੱਗੇ, ਜਿਉਂ ਹੀ ਮਸਾਣਾ ਤੋਂ ਕੋਈ ਬਾਹਰ ਜਾਂਦਾ ਹੈ, ਤਿਵੇਂ ਤਿਵੇਂ ਉਹ ਸੰਸਾਰ ਦੇ ਝਮੇਲੇ ਉਸ ਨੂੰ ਯਾਦ ਆਉਣ ਲੱਗਦੇ ਨੇ ਕਿ ਆਹ ਕੰਮ ਕਰਨਾ ਹੈ, ਉਹ ਕੰਮ ਕਰਨਾ ਹੈ, ਉੱਥੇ ਜਾਣਾ ਹੈ। ਤਾਂ ਉਹਨਾਂ ਦੇ ਮਨਾਂ ਵਿੱਚੋਂ ਉਪਰਾਮਤਾ, ਉਦਾਸੀ ਘਟ ਜਾਂਦੀ ਹੈ। ਜੋ ਪਹਿਲਾਂ ਸੰਸਾਰ ਨੂੰ ਮਸਾਣਾ ਵਿੱਚ ਨਾਸ਼ਵੰਤ ਸਮਝਦੇ ਸੀ, ਉਹ ਇਹ ਗੱਲ ਭੁੱਲ ਜਾਂਦੇ ਨੇ। ਇਸ ਕਰਕੇ ਉਹਨਾਂ ਦੇ ਸਿਰਾਂ ਤੋਂ ਕਲਗੀਆਂ ਅਲੋਪ ਹੋ ਗਈਆਂ। ਪਰ ਸਾਡਾ ਮਨ ਹਮੇਸ਼ਾ ਇੱਕ ਰਸ ਰਹਿੰਦਾ ਹੈ, ਬੈਰਾਗ ਸਹਿਤ ਰਹਿੰਦਾ ਹੈ, ਉਪਰਾਮ ਉਪਰਾਮ ਰਹਿੰਦਾ ਹੈ। ਇਸੇ ਕਰਕੇ ਸਾਨੂੰ ਇਸ ਗੱਲ ਦਾ ਅਨੁਭਵ ਹੈ, ਗਿਆਨ ਹੈ ਕਿ ਸੰਸਾਰ ਨਾਸ਼ਵੰਤ ਹੈ, ਆਖਰ ਸਭ ਨੇ ਫਨਾਹ ਹੋ ਜਾਣਾ ਹੈ, ਨਾਸ਼ ਹੋ ਜਾਣਾ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਇਸ ਕਰਕੇ ਮੇਰੀ ਕਲਗੀ ਤੈਨੂੰ ਲੱਗੀ ਹੋਈ ਪ੍ਰਤੀਤ ਹੋ ਰਹੀ ਹੈ। ਗੁਰੂ ਪਿਆਰਿਓ, ਐਸੀ ਹੀ ਸਾਖੀ ਜਦੋਂ ਧੰਨ ਬਾਬਾ ਬੁੱਢਾ ਸਾਹਿਬ ਜੀ ਸੱਚਖੰਡ ਪਿਆਨਾ ਕਰਦੇ ਨੇ ਨਾ, ਤਾਂ ਉਸ ਵੇਲੇ ਇਤਿਹਾਸ ਵਿੱਚ ਆਉਂਦਾ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਸੁਪੁੱਤਰ ਭਾਈ ਭਾਨਾ ਜੀ ਨੂੰ ਸਾਰੇ ਸਿੱਖਾਂ ਦੇ ਸਿਰਾਂ ਤੇ ਕਲਗੀਆਂ ਪ੍ਰਤੀਤ ਹੋਈਆਂ। ਉਹ ਕਲਗੀਆਂ ਅਲੋਪ ਹੋ ਗਈਆਂ ਸੀ, ਪਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੀਸ ਤੇ ਕਲਗੀ ਜਿਉਂ ਦੀ ਤਿਉਂ ਲੱਗੀ ਹੋਈ ਸੀ। ਤੋ ਗੁਰੂ ਪਿਆਰਿਓ, ਬਾਬਾ ਕਬੀਰ ਜੀ ਕਹਿੰਦੇ, ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਭਗਤ ਕਬੀਰ ਜੀ ਛੱਤਵੇਂ ਸ਼ਲੋਕ ਵਿੱਚ ਕਥਨ ਕਰਦੇ ਨੇ, ਭਾਈ ਮ੍ਰਿਤਕ ਪੁਰਖ ਦੇ ਹੱਡ ਇਸ ਪ੍ਰਕਾਰ ਸੜ ਰਹੇ ਹਨ ਜਿਵੇਂ ਲੱਕੜ ਸੜਦੀ ਹੈ। ਕੇਸ ਜਰੇ ਜਿਉ ਘਾਸ, ਤੇ ਸਰੀਰ ਦੇ ਸਾਰੇ ਕੇਸ ਭਾਵ ਵਾਲ ਇਉਂ ਸੜ ਰਹੇ ਨੇ ਜਿਵੇਂ ਘਾਹ ਸੜ ਜਾਂਦਾ ਹੈ। ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਇਸ ਪ੍ਰਕਾਰ ਇਹ ਸਾਰਾ ਸੰਸਾਰ ਹੀ ਸੜਦਾ ਦੇਖ ਕੇ ਬਾਬਾ ਕਬੀਰ ਜੀ ਕਹਿੰਦੇ, ਮੈਂ ਉਪਰਾਮ ਤੇ ਬੈਰਾਗ ਸਹਿਤ ਹੋਇਆ ਹਾਂ। ਮੇਰੇ ਮਨ ਵਿੱਚ ਬੈਰਾਗ ਆਇਆ ਹੈ ਕਿ ਇਹੀ ਇਨਸਾਨ ਦੀ ਆਖਰੀ ਮੰਜ਼ਿਲ ਹੈ, ਇੱਥੇ ਹੀ ਸਭ ਨੇ ਆਖਰ ਆ ਜਾਣਾ ਹੈ।